ਇਹਨਾਂ ਸ਼ਹੀਦਾਂ ਨੇ ਕੁਰਬਾਨੀਆਂ ਕੀਤੀਆਂ, ਉਹ ਸਿਸਟਮ ਹੱਲੇ ਵੀ ਜਿਹੜਾ ਉਹ ਪੂਰੀ ਤਰ੍ਹਾਂ ਜਿਹੜਾ ਉਹ ਟੁੱਟਾ ਨਹੀਂ ਹੈ। ਇਸ ਲਈ ਸਾਡਾ ਫਰਜ਼ ਹੈ ਵੀ ਜਿੱਥੇ ਉਹ ਸਾਨੂੰ ਛੱਡ ਕੇ ਗਏ ਹੈ, ਜਿਹੜੇ ਸਿਸਟਮ ਦੇ ਵਿੱਚ ਉਹ ਸਨ, ਉਹਨਾਂ ਨੇ ਉਸ ਸਿਸਟਮ ਦੇ ਖਿਲਾਫ ਲੜਿਆ ਤੇ ਕੁਰਬਾਨੀ ਕੀਤੀ, ਤੇ ਸਾਨੂੰ ਉਹਨਾਂ ਦਾ ਜੀਵਨ, ਉਹਨਾਂ ਦੀ ਸ਼ਹੀਦੀ ਸਾਨੂੰ ਪ੍ਰੇਰਨਾ ਦਿੰਦੀ ਹੈ ਵੀ ਅਸੀਂ ਵੀ ਇਸ ਵੇਲੇ ਜਿਹੜੀਆਂ ਸਮਾਜਿਕ ਮੁਸ਼ਕਲਾਂ ਹੈ, ਦੇਸ਼ ਪੱਧਰ ਦੀਆਂ ਹੈ, ਪੰਜਾਬ ਪੱਧਰ ਦੀਆਂ ਹੈ, ਅਸੀਂ ਸਿਰ ਜੋੜ ਕੇ ਇਕੱਠੇ ਹੋਈਏ ਔਰ ਇਹਨਾਂ ਦੇ ਖਿਲਾਫ, ਜਿਸ ਤਰ੍ਹਾਂ ਸ੍ਰੀ ਮੇਘਰਾਜ ਜੀ ਤੁਹਾਡੇ ਸਾਹਮਣੇ ਕੋਰੀਓਗ੍ਰਾਫੀ ਰਾਹੀਂ ਸਾਨੂੰ ਜਾਗਰਤ ਕਰਨ ਦੀ ਕੋਸ਼ਿਸ਼ ਕਰਦੇ ਆ, ਅਸੀਂ ਇਕੱਠੇ ਹੋਈਏ ਔਰ ਉਸ ਸੰਘਰਸ਼ ਨੂੰ ਜਿਹੜਾ ਉਹ ਲੜੀਏ ਔਰ ਜਿਹੜੇ ਉਹਨਾਂ ਦੇ ਸੁਪਨੇ ਅਧੂਰੇ ਰਹਿ ਚੁੱਕੇ, ਉਹਨੂੰ ਪੂਰੇ ਕਰਨ ਦੀ ਕੋਸ਼ਿਸ਼ ਕਰੀਏ। ਮੈਂ 2 ਮਿੰਟ ਦੇ ਵਿੱਚ ਇਹਨਾਂ ਸ਼ਹੀਦਾਂ ਬਾਰੇ, ਜਿਹੜੇ ਤਰਨਤਾਰਨ ਜ਼ਿਲ੍ਹੇ ਦੇ 12 ਸ਼ਹੀਦ ਅੱਜ ਦੇ ਦਿਨ ਜਿਨ੍ਹਾਂ ਨੂੰ ਡਗਸ਼ਈ ਜੇਲ੍ਹ 'ਚ ਫਾਂਸੀ ਦਿੱਤੀ ਗਈ, ਉਹਨਾਂ ਦਾ 2 ਮਿੰਟ ਦੇ ਵਿੱਚ ਤੁਹਾਨੂੰ ਜਿਹੜਾ ਕੋਸ਼ਿਸ਼ ਕਰਾਂਗਾ ਦੱਸਣ ਦੀ। ਇਹ ਸਾਰੇ ਸੂਰਮੇ ਜਿਹੜੇ ਆ, ਇਹ ਲਾਹੌਰ ਜਿਹੜੀ ਆ ਛਾਉਣੀ ਸੀ, ਉੱਥੇ ਸਨ। 1914 ਦੇ ਵਿੱਚ, ਸਤੰਬਰ 1914 ਦੇ ਵਿੱਚ ਕਾਮਾਗਾਟਾ ਮਾਰੂ ਜਹਾਜ਼ ਆਉਂਦਾ ਏ, ਬਜਬਜ ਘਾਟ ਤੇ ਵਾਪਸ ਆਉਂਦਾ ਏ ਤੇ 20 ਮੁਸਾਫਰ ਜਿਹੜੇ ਅੰਗਰੇਜ਼ ਮਾਰ ਦਿੰਦੇ ਏ। ਔਰ ਨਾਲ ਹੀ ਜਿਹੜਾ ਵਿਸ਼ਵ ਯੁੱਧ ਸ਼ੁਰੂ ਹੋ ਗਿਆ ਸੀ, ਗਦਰੀ ਜਿਹੜੇ ਆ ਬਾਹਰੋਂ ਗਦਰੀ ਬਾਬੇ, ਬਾਬਾ ਵਿਸਾਖਾ ਸਿੰਘ, ਬਾਬਾ ਭਕਨਾ, ਸੋਹਣ ਸਿੰਘ ਜੀ ਭਕਨਾ, ਬਹੁਤ ਸਾਰੇ ਗਦਰੀ ਬਾਬੇ ਆਪਣੀਆਂ ਜ਼ਮੀਨਾਂ ਜਾਇਦਾਦਾਂ ਵੇਚ ਕੇ ਪੰਜਾਬ ਵੱਲ ਨੂੰ ਤੁਰਦੇ, ਦੇਸ਼ ਵੱਲ ਨੂੰ ਤੁਰਦੇ ਐ ਵੀ ਲੋਕਾਂ ਨੂੰ ਜਾਗਰਤ ਕਰੀਏ ਤੇ ਅੰਗਰੇਜ਼ਾਂ ਦੇ ਖਿਲਾਫ ਉਹਦਾ ਹਥਿਆਰਬੰਦ ਸੰਘਰਸ਼ ਕਰੀਏ। ਉਹਨਾਂ ਗਦਰੀਏ ਬਾਬਿਆਂ ਦਾ ਸੰਪਰਕ ਸਰਦਾਰ ਸੁੱਚਾ ਸਿੰਘ ਜੀ, ਜਿਹੜੇ ਚੋਹਲੇ ਸਾਹਿਬ ਤੋਂ ਛੁੱਟੀ ਆਏ ਸਨ, ਛਾਉਣੀ ਦੇ ਵਿੱਚ ਉਹ ਘੋੜਸਵਾਰ ਸਨ, ਉਹਨਾਂ ਦੇ ਨਾਲ ਰਾਬਤਾ ਹੋਇਆ। ਉਹ ਵਾਪਸ ਗਏ, ਉਹਨਾਂ ਨੇ ਉਹਨਾਂ ਦੇ ਆਪਣੀ ਜਿਹੜੀ ਰਸਾਲੇ ਦੇ ਸਾਰੇ ਫੌਜੀ ਸਨ, ਉਹਨਾਂ ਨਾਲ ਸਾਰੀ ਸੰਪਰਕ ਕੀਤਾ ਵੀ ਬਾਹਰੋਂ ਆ ਕੇ ਲੋਕ, ਬਾਹਰੋਂ ਗਦਰੀ ਬਾਬੇ ਆ ਕੇ ਤੇ ਸਾਡਾ ਸਹਿਯੋਗ ਚਾਹੁੰਦੇ ਆ ਦੇਸ਼ ਨੂੰ ਆਜ਼ਾਦੀ ਲਈ। ਉਹਨਾਂ ਨੇ ਬਹੁਤ ਸਾਰੀਆਂ ਮੀਟਿੰਗਾਂ ਕੀਤੀਆਂ। ਕਹਿੰਦੇ ਵੀ 23 ਨਵੰਬਰ 1914 ਦਾ ਦਿਨ ਮਿੱਥਿਆ ਗਿਆ ਲਾਹੌਰ ਤੇ ਕਬਜ਼ਾ ਕਰਨ ਦਾ, ਲਾਹੌਰ ਤੇ ਤਰਨਤਾਰਨ ਥਾਣੇ ਦਾ। ਔਰ ਝਾੜ ਸਾਹਿਬ ਜਿਹੜੇ ਸਾਰੇ ਇਕੱਤਰ ਹੋਣੇ ਸਨ, ਉੱਥੇ ਹੀ ਇਸ ਛਾਉਣੀ ਵਾਲਿਆਂ ਦੀ ਡਿਊਟੀ ਸੀ, ਜਦੋਂ ਅਸੀਂ ਲਾਹੌਰ ਆਵਾਂਗੇ ਤੇ ਤੁਸੀਂ ਸਾਨੂੰ ਰਸਤੇ ਵਿੱਚ ਮਿਲਣਾ ਏ ਤੇ ਇਕੱਠੇ ਹੋ ਕੇ ਲਾਹੌਰ ਦੀ ਜਿਹੜੀ ਆ ਪੰਜਾਬ ਦੀ ਰਾਜਧਾਨੀ, ਉੱਥੇ ਕੈਪਚਰ ਕਰ ਲਿਆ ਜਾਵੇ। 23 ਦੀ ਜਿਹੜੀ ਆ ਉਹ ਯੋਜਨਾ ਸਿਰੇ ਨਹੀਂ ਚੜ੍ਹਦੀ, 27 ਦੀ ਬਣਦੀ ਆ। 27 ਤਰੀਕ ਨੂੰ ਜਿਹੜੇ ਫੇਰ ਯੋਜਨਾ ਕੈਂਸਲ ਹੋ ਜਾਂਦੀ ਆ, ਪਰ ਚਾਰ ਘੋੜਸਵਾਰ ਜਿਹੜੇ ਆ ਉਹ ਝਾੜ ਸਾਹਿਬ ਵੱਲ ਤੁਰ ਪੈਂਦੇ ਆ। ਉਸ ਤੋਂ ਬਾਅਦ ਜਿਹੜੀ ਉਹ ਯੋਜਨਾ ਕਿਸੇ ਕਾਰਨ ਸਿਰੇ ਨਹੀਂ ਚੜ੍ਹਦੀ, ਤਾਂ 1921, ਜਦੋਂ 1915 ਵਿੱਚ 21 ਫਰਵਰੀ ਨੂੰ ਦਾ ਦਿਨ ਆਉਂਦਾ ਏ, ਪੂਰੇ ਭਾਰਤ ਵਿੱਚ ਗਦਰ ਦੀ ਗੱਲ ਆਉਂਦੀ ਹੈ ਤੇ ਇਹਨਾਂ ਫੌਜੀਆਂ ਦਾ ਸਹਿਯੋਗ ਜਿਹੜਾ ਪਰ ਸਾਨੂੰ ਪਤਾ ਲੱਗ ਗਿਆ ਸੀ ਇਹਨਾਂ ਨੂੰ ਹਥਿਆਰਬੰਦ, ਇਹਨਾਂ ਦੀਆਂ ਦੋਗਲਵਾਦਾ ਸਰਕਾਰ ਨੂੰ ਪਤਾ ਨਾ ਲੱਗਾ ਤੇ ਇਹਨਾਂ ਨੂੰ ਜਿਹੜਾ ਬਸਰੇ ਵਿੱਚ, ਇਰਾਨ ਇਰਾਕ ਦੇ ਵਿੱਚ ਉਸ ਜਿਹੜੀ ਸੀ ਪਲਟਨ ਸੀ, ਇਹਨੂੰ ਭੇਜ ਦਿੱਤਾ ਗਿਆ। ਦੇਖ ਲਓ ਕਿੰਨੇ ਦਿਨ ਬਣਦੇ ਆ, 11 ਦਿਨਾਂ ਦੇ ਵਿੱਚ ਉਹਨਾਂ ਦਾ ਫੈਸਲਾ ਹੋ ਜਾਂਦਾ ਹੈ। 26 ਅਗਸਤ ਨੂੰ ਫੈਸਲਾ ਹੋਇਆ ਵੀ ਇਹਨਾਂ 18 ਜਣਿਆਂ ਨੂੰ ਫਾਂਸੀ ਦੇ ਦਿੱਤੀ ਜਾਵੇ। ਆਖਿਰ ਫੇਰ ਜਦੋਂ ਉੱਪਰ ਗੱਲ ਗਈ ਤੇ ਉਹਦੇ ਵਿੱਚੋਂ ਛੇਆਂ ਦੀ ਜਿਹੜੀ ਫਾਂਸੀ ਉਹ ਰੋਕ ਦਿੱਤੀ ਗਈ, ਉਹਨਾਂ ਨੂੰ ਕਾਲੇ ਪਾਣੀ ਦੀ ਸਜ਼ਾ ਦਿੱਤੀ ਗਈ। 12 ਦਾ ਜਿਹੜਾ ਫਾਂਸੀ ਦਾ ਹੁਕਮ ਬਰਕਰਾਰ ਰਿਹਾ। ਔਰ 3 ਸਤੰਬਰ ਨੂੰ, 26 ਨੂੰ ਜਿਹੜਾ ਫੈਸਲਾ ਹੁੰਦਾ ਹੈ ਤੇ 3 ਸਤੰਬਰ ਨੂੰ ਲਗਭਗ ਲਾ ਲਓ 18 ਦਿਨਾਂ ਦੇ ਵਿੱਚ ਸਾਰਾ ਕੁਝ ਹੋ ਜਾਂਦਾ ਹੈ। ਇੱਕ ਦਿਨ ਦੇ ਵਿੱਚ, 18 ਦਿਨਾਂ ਦੇ ਵਿੱਚ ਪੰਜਾਬ ਦੇ 12 ਸੂਰਮੇ ਜਿਹੜੇ ਆ, ਉਹਨਾਂ ਨੂੰ ਫਾਂਸੀ ਚੜ੍ਹਾ ਦਿੱਤਾ ਜਾਂਦਾ ਹੈ ਤੇ ਛੇ ਜਣੇ ਜਿਹੜੇ ਆ, ਉਹਨਾਂ ਨੂੰ ਕਾਲੇ ਪਾਣੀ ਭੇਜ ਦਿੱਤਾ ਜਾਂਦਾ ਹੈ। ਜਿਹੜੇ ਕਾਲੇ ਪਾਣੀ ਵੀ ਗਏ ਆ, ਉਹਨਾਂ ਤੋਂ ਦੋ ਜਣੇ ਉੱਥੇ ਜੇਲ੍ਹ ਵਿੱਚ ਹੀ ਤਸੀਹੇ ਝੱਲਦੇ ਹੋਏ ਸ਼ਹੀਦ ਹੋਏ ਆ। ਕਿੱਡੀ ਵੱਡੀ ਤਰਾਸਦੀ ਸੀ, ਇਹ ਦਿਨ ਸੀ ਵੀ ਇੱਕ ਪਿੰਡ ਦੇ ਇੱਕੇ ਦਿਨ ਚਾਰ ਸ਼ਹੀਦ ਹੋਏ ਹੋਣ। ਤੇ ਮੈਂ ਪਿੰਡ ਦੇ ਵਿੱਚ ਆਇਆ ਏ ਤੇ ਪਿੰਡ ਵਾਲਿਆਂ ਨੂੰ ਪਤਾ ਹੀ ਨਹੀਂ ਹੈ, ਸਾਡੇ ਕੋਲ ਮਾਹੌਲ ਇਸ ਤਰ੍ਹਾਂ ਦਾ ਕ੍ਰੀਏਟ ਕੀਤਾ ਗਿਆ ਹੈ, ਸਾਨੂੰ ਸਾਡੇ ਸ਼ਹੀਦਾਂ ਨਾਲੋਂ ਤੋੜਨ ਦਾ, ਸਾਡੀਆਂ ਜਿੱਥੋਂ ਅਸੀਂ ਮੋਟੀਵੇਟ ਹੋਣਾ ਸੀ, ਜਿੱਥੋਂ ਅਸੀਂ ਪ੍ਰੇਰਨਾ ਲੈਣਾ ਸੀ, ਸਾਨੂੰ ਮਾਹੌਲ ਸਿਰਜ ਦਿੱਤਾ ਗਿਆ। ਉਹ ਸਮਝਦੇ ਹੋਣਗੇ ਸ਼ਾਇਦ ਇਹ ਫਲਾਣਿਆਂ ਦੇ ਬਾਬੇ ਸਨ, ਇਹ ਫਲਾਣੇ ਭਾਈਚਾਰੇ ਦੇ ਸਨ। ਸ਼ਹੀਦ ਸਾਰੇ ਦੇ ਸਾਂਝੇ ਹੁੰਦੇ ਆ, ਉਹ ਸਾਡੇ ਸਾਰਿਆਂ ਦੀ ਕੁਰਬਾਨੀ ਕਰਕੇ ਗਏ ਆ। ਇਹਨਾਂ ਦਿਨਾਂ ਨੂੰ ਸਾਨੂੰ ਵੱਧ ਤੋਂ ਵੱਧ ਜਿਹੜਾ ਉਹ ਚੜ੍ਹਦੀ ਕਲਾ ਨਾਲ ਮਨਾਉਣਾ ਚਾਹੀਦਾ, ਤਾਂ ਕਿ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਏ, ਸਾਡੇ ਬੱਚੇ ਆ, ਸਾਡੇ ਇਤਿਹਾਸ ਤੋਂ ਜਾਣੂ ਹੋ ਸਕਣ। ਔਰ ਉਸੇ ਤਰ੍ਹਾਂ ਜਿਹੜਾ ਇਹ ਪੰਜਾਬ ਜਿਹੜਾ ਉਹ ਚੜ੍ਹਦੀ ਕਲਾ ਨਾਲ ਜਿਹੜਾ ਉਹ ਪੰਜਾਬੀ ਆਪਣੀ ਚੜ੍ਹਦੀ ਕਲਾ ਨਾਲ ਜੀਵਨ ਗੁਜ਼ਾਰ ਸਕਣ। ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕੁਛ ਨਹੀਂ ਬੋਲਣਾ, ਬਸ ਚੁੱਪ ਕਰਕੇ ਵੇਖੋ ਕੀ ਕਰਨ ਲੱਗੇ ਨੇ।
ਨਾਲ ਹੀ ਮੈਂ ਬੇਨਤੀ ਕਰਦਾ ਹਾਂ, ਸਾਡੇ ਪੱਤਰਕਾਰ ਵੀਰ ਅਮਰਵੀਰ ਸਿੰਘ ਜੀ ਨੌਸ਼ਹਿਰਾ ਪੰਨੂਆਂ ਤੋਂ, ਉਹ ਵੀ ਸਟੇਜ ਤੇ ਪਹੁੰਚਣ। ਸਾਧ ਸੰਗਤ ਜੀ, ਧੰਨਵਾਦ ਕਰਦਾ ਮੈਂ ਵੀਰਾਂ ਦਾ, ਸੇਵਾਦਾਰਾਂ ਦਾ।
ਲੜਿਆ ਤੇ ਕੁਰਬਾਨੀ ਕੀਤੀ ਤੇ ਸਾਨੂੰ ਉਹਨਾਂ ਦਾ ਜੀਵਨ, ਉਹਨਾਂ ਦੀ ਸ਼ਹੀਦੀ ਸਾਨੂੰ ਪ੍ਰੇਰਨਾ ਦਿੰਦੀ ਹੈ ਵੀ ਅਸੀਂ ਵੀ ਇਸ ਵੇਲੇ ਜਿਹੜੀਆਂ ਸਮਾਜਿਕ ਮੁਸ਼ਕਲਾਂ ਹੈ, ਦੇਸ਼ ਪੱਧਰ ਦੀਆਂ ਹੈ, ਪੰਜਾਬ ਪੱਧਰ ਦੀਆਂ ਹੈ, ਅਸੀਂ ਸਿਰ ਜੋੜ ਕੇ ਇਕੱਠੇ ਹੋਈਏ ਔਰ ਇਹਨਾਂ ਦੇ ਖਿਲਾਫ, ਜਿਸ ਤਰ੍ਹਾਂ ਸ੍ਰੀ ਮੇਘਰਾਜ ਜੀ ਤੁਹਾਡੇ ਸਾਹਮਣੇ ਕੋਰੀਓਗ੍ਰਾਫੀ ਰਾਹੀਂ ਸਾਨੂੰ ਜਾਗਰਤ ਕਰਨ ਦੀ ਕੋਸ਼ਿਸ਼ ਕਰਦੇ ਆ।